ਦੋਸਤੋ, ਅੱਜ ਕੱਲ੍ਹ ਇੱਕ ਗੱਲ ਬਹੁਤ ਸੁਣਨ ਨੂੰ ਮਿਲਦੀ ਹੈ ਕਿ ਜੱਟਾਂ ਦਾ ਰੌਲਾ, ਫਲਾਣੀ ਜਾਤ ਦਾ ਰੌਲਾ, ਇਹਦਾ ਰੌਲਾ, ਉਹਦਾ ਰੌਲਾ। ਕਿਹਦੇ ਨਾਲ? ਜੱਟਾਂ ਨਾਲ। ਪਰ ਸੋਚੋ ਜ਼ਰਾ, ਇਹ ਰੌਲਾ ਕਿਉਂ ਹੈ? ਕੀ ਸਾਡੀ ਪਹਿਚਾਣ ਸਿਰਫ਼ ਜਾਤਾਂ ਨਾਲ ਹੈ ਜਾਂ ਸਾਡੇ ਕਰਮਾਂ ਨਾਲ? jatt ਹੋਵੇ ਜਾਂ ਕੋਈ ਹੋਰ ਜਾਤ, ਸਭ ਆਪਣੇ ਆਪਣੇ ਤਰੀਕੇ ਨਾਲ ਮਿਹਨਤੀ ਨੇ, ਸੱਚੇ ਨੇ ਤੇ ਸਤਿਕਾਰ ਦੇ ਹੱਕਦਾਰ ਨੇ। ਪਰ ਜਦੋਂ ਅਸੀਂ ਆਪਸ ਵਿੱਚ ਵੰਡ ਪਾ ਲੈਂਦੇ ਹਾਂ, ਤਦੋਂ ਏਕਤਾ ਟੁੱਟਦੀ ਹੈ ਤੇ ਸਮਾਜ ਕਮਜ਼ੋਰ ਹੁੰਦਾ ਹੈ। ਸਾਡੀ ਜਾਤ ਪਛਾਣ ਹੋ ਸਕਦੀ ਹੈ, ਪਰ ਇਨਸਾਨੀਅਤ ਸਾਡਾ ਧਰਮ ਹੋਣਾ ਜ਼ਰੂਰੀ ਹੈ। ਅੱਜ ਜ਼ਰੂਰਤ ਹੈ ਕਿ ਇੱਕ ਦੂਜੇ ਨੂੰ ਹੇਠਾਂ ਨਹੀਂ, ਸਗੋਂ ਇੱਕ ਦੂਜੇ ਨੂੰ ਉੱਪਰ ਚੱਕੀਏ। ਆਓ ਸਾਰੇ ਆਪਣੀ ਸੋਚ ਬਦਲੀਏ। jatt ਹੋਵੇ ਜਾਂ ਕੋਈ ਹੋਰ, ਸਭ ਆਪਣੇ, ਸਭ ਆਪਣੇ ਨੇ, ਬੇਗਾਨੇ ਨਹੀਂ। ਸਾਡਾ ਕਿਸੇ ਨਾਲ ਸੋਚ ਦਾ ਫਰਕ ਹੋ ਸਕਦਾ ਹੈ, ਪਰ ਜਾਤੀ ਤੌਰ ਤੇ ਸਾਡਾ ਕਿ ਸਾਡੇ ਨਾਲ ਕੋਈ ਕਿਸੇ ਦਾ ਕੋਈ ਰੌਲਾ ਨਹੀਂ, ਨਾ ਸਾਡੇ ਨਾਲ ਕਿਸੇ ਦਾ ਕੋਈ ਫਰਕ ਹੈ। ਜੇਕਰ ਅਸੀਂ ਆਪਣੀ ਜਾਤ ਦੀ ਪਰਸਨਲ ਵੀਡੀਓ ਵੀ ਤਿਆਰ ਕਰ ਲੈਂਦੇ ਹਾਂ ਤਾਂ ਕਈਆਂ ਨੂੰ ਹਜ਼ਮ ਨਹੀਂ ਹੁੰਦੀ, ਪਰ ਇਹਦੇ ਵਿੱਚ ਥੋੜ੍ਹਾ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣੀ ਜਾਤ ਦਾ, ਆਪਣੇ ਕੌਮ ਦਾ ਪੱਖ ਰੱਖ ਸਕਦੇ ਹਾਂ। ਇਸ ਵਿੱਚ ਕਿਸੇ ਦਾ ਪਰਸਨਲੀ ਕੋਈ ਰੌਲਾ ਨਹੀਂ ਹੋਣਾ ਚਾਹੀਦਾ। ਸਾਡੇ ਵੱਡ ਵਡੇਰਿਆਂ ਨੇ ਜੋ ਚੰਗੇ ਕਰਮ ਕੀਤੇ ਹਨ, ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਕਰਮਾਂ ਨੂੰ ਲੋਕਾਂ ਦੇ ਅੱਗੇ ਲੈ ਕੇ ਆਈਏ। ਹਾਂ, ਇਹਦਾ ਫੈਸਲਾ ਕਿਹਨੇ ਕਰਨਾ? ਜਨਤਾ ਨੇ ਕਰਨਾ। ਸੋ ਸਾਡੀ ਫਿਰ ਗੁਜ਼ਾਰਿਸ਼ ਹੈ ਕਿ ਸਾਡਾ ਕਿਸੇ ਨਾਲ ਕੋਈ ਵਲਵਲੇਵਾਂ ਨਹੀਂ। ਜੇ ਕਿਸੇ ਦੇ ਮਨ 'ਚ ਕੋਈ ਪ੍ਰੋਬਲਮ ਹੈ ਤੇ ਸਾਡੇ ਨਾਲ ਸਿੱਧੀ ਵਾਰਤਾ ਕਰ ਸਕਦਾ ਹੈ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ।